ਦੇਖੋ ਜੀ, ਗਰੀਬੀ ਦੇ ਹਾਲਾਤ ਹੀ ਇਹੋ ਜਿਹੇ ਹੁੰਦੇ ਆ, ਮਜਬੂਰ ਹੋ ਜਾਂਦਾ ਬੰਦਾ ਆਟੋਮੈਟਿਕ ਹੀ। ਠੀਕ ਹੈ ਨਾ, ਦਿਹਾੜੀ ਨਹੀਂ ਪੂਰੀ ਮਿਲ ਰਹੀ। ਜਾਂ ਠੇਕੇ ਤੇ ਕਰਦੇ ਆ ਇਹਦੇ 'ਚ ਕੋਈ ਮਾੜੀ ਮੋਟੀ ਸਾਨੂੰ ਚੱਲ ਹੈਗਾ ਕੋਈ 500-600 ਰੁਪਈਆ ਦਿਹਾੜੀ ਬਣ ਜਾਂਦੀ ਆ, ਤੇ ਨਹੀਂ ਅੱਗੇ ਸੀਰ ਸੂਰ ਲੈਂਦੇ ਸੀਗੇ ਤੇ ਉਹਨਾਂ 'ਚ ਕੋਈ ਸਾਨੂੰ ਐਡੀ ਲੱਭਤ ਨਹੀਂ ਹੈਗੀ।
ਜੀ।
ਗੱਟੇ ਦਾ ਜੀ ਊਂ ਤਾਂ ਚੱਲਦਾ ਤਾਂ 80 ਰੁਪਈਏ ਵੀ ਚੱਲਦੇ ਆ ਜੀ, ਤੇ ਪਰ 80 ਰੁਪਈਏ ਦੇ ਕੇ ਕੋਈ ਖੁਸ਼ ਨਹੀਂ ਗਾ ਜੀ।
ਅੱਛਾ।
ਯਾਨੀ 60 ਕੁ ਰੁਪਈਏ ਦੇ, 70 ਕੁ ਰੁਪਈਏ ਦੇ ਵਿੱਚ ਵਿੱਚ ਸਾਨੂੰ ਮਿਲਦੀ।
ਅਸੀਂ ਘੱਟੋ ਘੱਟ ਵੀ ਪਿੰਡ ਦੇ ਵਿੱਚ ਜੀ ਅੱਧੇ ਪਿੰਡ ਦਾ ਹੀ ਕੰਮ ਕਰਦੇ ਹਾਂ। ਮਤਲਬ ਸਾਡੇ ਜਿੰਨੇ ਵੀ ਜ਼ਿਮੀਂਦਾਰ ਭਰਾ ਵਾ, ਸਾਥੋਂ ਹੀ ਕੰਮ ਕਰਾਉਂਦੇ ਆ ਜੀ। ਮਤਲਬ ਸਾਡਾ ਬਹੁਤ ਵਧੀਆ ਸਿਆਲੋ ਸਿਆਲ, ਮਤਲਬ ਹਾੜੀ ਸਾਉਣੀ ਬਹੁਤ ਕੰਮ ਚੱਲਦਾ ਰੇਹ ਦਾ, ਸਪਰੇਅ ਦਾ।
ਅੱਛਾ, ਤੁਸੀਂ ਹੋਰ ਕੀ ਕੰਮ ਕਰਦੇ ਹੋ ਜਦੋਂ ਕਈ ਵਾਰੀ ਇਹਨਾਂ ਨਾਲੋਂ ਅਲੱਗ ਹੋ ਜਾਂਦੇ ਹੋ?
ਅਸੀਂ ਕੰਬਾਈਨ ਚਲਾਉਂਦੇ ਆ ਜੀ, ਸਾਡਾ ਕੰਬਾਈਨ ਦਾ ਸੀਜ਼ਨ ਚੱਲ ਪੈਂਦਾ। ਹੁਣ 2 ਮਹੀਨੇ ਦਾ ਸਾਡੇ ਆਹ ਚੱਲ ਜਾਣੇ, ਰੇਹ ਸਪਰੇਅ ਦਾ ਕੰਮ ਚੱਲੀ ਜਾਣਾ। ਹੋਰ ਵੀ ਪਿੰਡ ਦੇ ਵਿੱਚ ਜੇ ਕੋਈ ਮਜ਼ਦੂਰੀ ਆ ਜਾਂਦੀ ਹੈ।
ਤੂੜੀ ਦਾ ਸੀਜ਼ਨ ਉੱਧਰ, ਹੜੰਬਿਆਂ ਦਾ ਸੀਜ਼ਨ ਮੈਂ ਉੱਧਰ ਲਾ ਕੇ ਵਰਕਸ਼ਾਪ ਦੇ ਵਿੱਚ ਸਹਾਰਨਪੁਰ ਕੰਮ ਕੀਤਾ ਜੀ ਮੈਂ।
ਅੱਛਾ।
ਸਹਾਰਨਪੁਰ ਕੰਮ ਕਰਦਾ ਮੈਂ ਉੱਥੇ, ਮਤਲਬ ਹਾੜੀ ਮੌਕੇ ਮਤਲਬ ਹੜੰਬਿਆਂ ਦਾ ਸੀਜ਼ਨ ਖਤਮ ਹੋ ਜਾਂਦਾ ਜਦੋਂ, ਤੂੜੀ ਮੌਕੇ ਮੈਂ ਇੱਥੇ ਆ ਜਾਣਾ। ਤੂੜੀ ਦਾ ਸੀਜ਼ਨ ਇੱਥੇ ਲਾ ਕੇ ਫਿਰ ਝੋਨਾ ਝੂਨਾ ਲਾਈਦਾ ਜੀ, ਝੋਨਾ ਲਾ ਕੇ ਫਿਰ ਰੇਹ ਰੂਹ ਪਾ ਕੇ ਫਿਰ ਚਲੇ ਜਾਂਦੇ ਜੀ ਉੱਥੇ। ਸਾਡੇ ਪਿੰਡ ਦੇ ਜਿੰਮੀਦਾਰ ਸਾਤੋਂ ਪਿੰਡ 'ਚ ਹੀ, ਪਿੰਡ ਦੇ ਮਜ਼ਦੂਰਾਂ ਦੇ ਕਰਾਉਂਦੇ, ਬਾਹਰੋਂ ਨਹੀਂ ਕੰਮ ਕਰਾਉਂਦੇ ਇੱਥੇ। ਜਿੰਨੀ ਵੀ ਰੇਹ ਸਪਰੇਅ ਦਾ ਕੰਮ ਆ, ਪਿੰਡ ਦੇ ਮਜ਼ਦੂਰਾਂ ਦੇ ਕਰਾਉਂਦੇ ਆ। ਬਾਹਰਲਾ ਬੰਦਾ ਨਹੀਂ ਕੋਈ ਆਉਂਦਾ ਸਾਡੇ ਪਿੰਡ 'ਚ ਰੇਹ ਖਿਲਵਾਰਨ ਜਾਂ ਕੋਈ ਸਪਰੇਅ ਦਾ ਕਰਕੇ ਜਾਂ ਕੋਈ ਰੇਹ ਦਾ ਕਰਕੇ। ਸਾਡੇ ਪਿੰਡ ਦੇ ਜਿੰਮੀਦਾਰ ਸਾਡੇ ਪਿੰਡ ਦੇ ਹੀ, ਪਿੰਡ ਦੇ ਬੰਦੇ ਦੇ ਕੰਮ ਕਰਾਉਂਦੇ ਆ।
ਜਾਣੀ ਗਰੀਬੀ ਇੰਨੀ ਸੀ, ਗਰੀਬੀ ਦੇ ਚੱਕਰ ਦੇ ਵਿੱਚ ਬਈ 500-400 ਰੁਪਈਆ ਹੁੰਦਾ ਸੀ ਰੇਟ ਜਦੋਂ ਅਸੀਂ ਸੀਰ ਲੈਂਦੇ। ਘਰ ਦੀਆਂ ਲੋੜਾਂ ਹੁੰਦੀਆਂ। ਕਿਉਂ ਤੁਹਾਨੂੰ ਪਤਾ ਲੱਖ 1.5 ਲੱਖ ਰੁਪਈਏ ਨਾਲ ਸਾਲ ਕੱਢਣਾ ਬਹੁਤ ਔਖਾ ਜੀ। ਹੁਣ ਚਾਰ ਜੀਅ ਹੁੰਦੇ ਆ ਘਰੇ ਤੇ ਚਾਰਾਂ ਜੀਆਂ ਨਾਲ ਲੱਖ 1.5 ਲੱਖ ਨਾਲ ਕੀ ਬਣਦਾ ਜੀ।
ਜੀ।
ਤੇ ਇਸ ਕਰਕੇ ਬਈ ਫਿਰ ਉਹ ਪੈਸੇ ਪਹਿਲਾਂ ਕੁਛ ਦੋ ਕਿਸ਼ਤਾਂ ਦੇ ਵਿੱਚ ਜ਼ਿਮੀਂਦਾਰ ਪੈਸੇ ਦਿੰਦਾ ਹੁੰਦਾ ਸਾਨੂੰ। ਤੇ ਇੱਕ ਕਿਸ਼ਤ ਪਹਿਲਾਂ ਲੈ ਲਈ, ਇੱਕ ਮੁੜ ਕੇ ਹਾੜੀ ਦੇ ਵਿੱਚ ਮਿਲ ਜਾਂਦੀ ਕਿਸ਼ਤ, ਉਹ ਵੀ ਲੈ ਕੇ ਵਰਤ ਲੈਂਦਾ। ਉਸ ਤੋਂ ਬਾਅਦ ਫਿਰ 5-6 ਮਹੀਨੇ ਤੁਹਾਨੂੰ ਪਤਾ ਹੀ ਹੈ ਜੀ ਕਿਵੇਂ ਗੁਜ਼ਾਰਾ ਕਰਨਾ ਹੁੰਦਾ। ਪਹਿਲੀ ਗੱਲ ਤਾਂ ਜਿਹੜਾ ਬੰਦਾ ਅਨਪੜ੍ਹ ਆ, ਜਿਹੜਾ ਗਰੀਬ ਬੰਦਾ ਨਾ, ਉਹਦੀ ਤਾਂ ਮੇਲਾ ਕੋਈ ਹਿੰਮਤ ਹੀ ਹੈ ਨਹੀਂ ਗੀ ਬੰਦੇ ਦੀ ਯਾਰ, ਗਰੀਬ ਬੰਦੇ ਦੀ ਤਾਂ ਜਮਾਂ ਹੀ ਨਹੀਂ ਕੋਈ ਸੁਣਦਾ। ਮੈਂ ਖੁਦ ਆਪ ਮੈਂਬਰ ਹਾਂ, ਮੌਜੂਦਾ ਮੈਂਬਰ ਹਾਂ ਇਸ ਵਾਰ, ਪਰ ਮੇਰੇ ਹਿਸਾਬ ਨਾਲ ਮੇਰੀ 35-37 ਸਾਲਾਂ ਦੀ ਉਮਰ ਹੋ ਗਈ ਵੀ ਅਸੀਂ ਕਿਹੜੇ ਬੰਦੇ ਦੇ ਨਹੀਂ ਹੱਥ ਮੂਹਰੇ ਅੱਡਿਆ ਵੀ ਸਾਡਾ ਕੋਈ ਕਾਰਡ ਬਣਾ ਦਿਓ।
ਕਿਸੇ ਟਾਈਮ ਪੰਜਾਬੀ ਦੇ ਵਿੱਚ ਖੁੱਲ੍ਹੀ ਕਵਿਤਾ ਲਿਖਣ ਵਾਲੇ ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ ਸੀ, "ਓਏ ਮਜ਼ਦੂਰ ਚੰਗੇ ਲੱਗਦੇ ਨੇ ਤੇ ਨਿੱਕੇ ਨਿੱਕੇ ਖਿਆਲ ਇਹਨਾਂ ਦੇ।" ਖੁੱਲ੍ਹੀ ਕਵਿਤਾ ਦੇ ਵਿੱਚ ਮਜ਼ਦੂਰਾਂ ਬਾਰੇ ਉਹਨਾਂ ਨੇ ਕਾਫੀ ਗੱਲਾਂ ਲਿਖੀਆਂ ਤੇ ਜੇਕਰ ਦੇਖੀਏ ਤਾਂ ਇਸੇ ਮਜ਼ਦੂਰ ਤਬਕੇ ਨੂੰ ਲੈ ਕੇ ਆ ਜਿਹੜਾ ਕਾਫੀ ਸਾਰੇ ਕਵੀ, ਰਾਈਟਰ ਆ ਜਿਹੜੇ ਉਹ ਲਿਖਦੇ ਰਹਿੰਦੇ, ਪਰ ਫੇਰ ਵੀ ਵੱਡੇ ਪੱਧਰ ਦੇ ਉੱਤੇ ਇਸ ਤਬਕੇ ਦਾ ਜੋ ਗੱਲਾਂ ਬਾਤਾਂ ਹੈਗੀਆਂ, ਜੋ ਇਹਨਾਂ ਦੀਆਂ ਤਕਲੀਫਾਂ ਹੈਗੀਆਂ, ਉਹ ਵੱਡੇ ਪੱਧਰ ਦੇ ਉੱਤੇ ਮੀਡੀਆ ਵੱਲੋਂ ਅਕਸਰ ਛੁਪਾ ਲਈਆਂ ਜਾਂਦੀਆਂ ਹੈਗੀਆਂ। ਗੀਤਾਂ ਦੇ ਵਿੱਚ, ਸਾਹਿਤ ਵਿੱਚ ਵੀ ਆ ਜਿਹੜੀ ਬਣਦੀ ਜੋ ਸਥਾਨ ਮਿਲਣਾ ਚਾਹੀਦਾ ਸੀਗਾ, ਇਹਨਾਂ ਨੂੰ ਮਿਲਿਆ ਨਹੀਂ। ਮਤਲਬ ਹਾਸ਼ੀਏ ਤੋਂ ਪਾਸੇ ਧੱਕਿਆ ਹੋਇਆ ਤਬਕਾ, ਭਾਵੇਂ ਵੱਡੀ ਗਿਣਤੀ ਦੇ ਵਿੱਚ ਇਹ ਤਬਕਾ ਹੈਗਾ, ਪਰ ਹਾਸ਼ੀਏ ਤੋਂ ਪਾਸੇ ਹੈਗਾ। ਇਸ ਚੈਨਲ ਦੇ ਰਾਹੀਂ ਇਹ ਕੋਸ਼ਿਸ਼ ਹਮੇਸ਼ਾ ਤੋਂ ਰਹੀ ਹੈਗੀ ਆ। ਕਾਫੀ ਸਾਰੀਆਂ ਵੀਡੀਓਜ਼ ਆ ਜਿਹੜੀਆਂ ਤੁਸੀਂ ਸਾਡੀਆਂ ਦੇਖੀਆਂ, ਆਪਾਂ ਵੱਖਰੇ ਵੱਖਰੇ ਕੰਮ ਧੰਦਿਆਂ ਦੇ ਵਿੱਚ ਲੱਗੇ ਹੋਏ ਮਜ਼ਦੂਰ ਵੀਰਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਆਂ ਤੇ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਆਂ ਤੇ ਉਹਨਾਂ ਕੰਮ ਧੰਦਿਆਂ ਦੇ ਦੌਰਾਨ ਉਹਨਾਂ ਨੂੰ ਕੀ ਸਮੱਸਿਆਵਾਂ ਆਉਂਦੀਆਂ ਹੈਗੀਆਂ, ਉਹ ਪਹਿਲਾਂ ਕਿਹੜੇ ਕੰਮਾਂ ਦੇ ਵਿੱਚ ਸੀਗੇ, ਉਹਨਾਂ ਕੰਮਾਂ ਦੇ ਵਿੱਚ ਕੀ ਦਿੱਕਤਾਂ ਸੀਗੀਆਂ, ਤਮਾਮ ਸਵਾਲ ਜਵਾਬ ਆ ਜਿਹੜੇ ਉਹਨਾਂ ਦੇ ਨਾਲ ਕਰਦੇ ਹੈਗੇ ਆ। ਹੁਣ ਪੰਜਾਬ ਦੇ ਵਿੱਚ ਧਰਤੀ ਫਿਰ ਤੋਂ ਦੁਬਾਰਾ ਤੋਂ ਹਰੀ ਭਰੀ ਹੋ ਰਹੀ ਆ। ਤੁਸੀਂ ਆਸੇ-ਪਾਸੇ ਦੇਖਦੇ ਹੋ, ਕਣਕਾਂ ਜਿਹੜੀਆਂ ਉਹ ਇੱਕ ਵਾਰੀ ਧਰਤੀ ਦਾ ਸੀਨਾ ਪਾੜ ਕੇ ਆ ਜਿਹੜਾ ਉਹ ਨਿਕਲ ਚੁੱਕੀਆਂ ਤੇ ਇਸ ਸਮੇਂ ਆ ਜਿਹੜਾ ਇਹਨਾਂ ਨੂੰ ਸਭ ਤੋਂ ਵੱਧ ਜ਼ਰੂਰਤ ਆ ਜਿਹੜੀ ਪਾਣੀ ਦੇ ਨਾਲ ਨਾਲ ਆ ਜਿਹੜੀ ਉਹ ਖਾਦਾਂ ਦੀ ਵੀ ਹੈਗੀ ਆ। ਤੇ ਪਿਛਲੇ ਸਮੇਂ ਦੇ ਦੌਰਾਨ 60-70 ਦੇ ਦੌਰਾਨ ਇੱਥੇ ਹਰੀ ਕ੍ਰਾਂਤੀ ਆਈ ਤੇ ਹਰੀ ਕ੍ਰਾਂਤੀ ਦੇ ਨਾਲ ਰੇਹਾਂ ਸਪਰੇਹਾਂ ਵੀ ਆਈਆਂ। ਤੇ ਭਾਵੇਂ ਪਹਿਲਾਂ ਸੀਤ ਵਾਲਾ ਕੰਮ ਹੁੰਦਾ ਸੀਗਾ, ਪਰ ਹੁਣ ਹਰੀ ਕ੍ਰਾਂਤੀ ਦੇ ਆਉਣ ਦੇ ਨਾਲ ਵੱਡੀ ਪੱਧਰ ਦੇ ਉੱਤੇ ਜਿੱਥੇ ਆਪਾਂ ਦੇਖਦੇ ਹੈਗੇ ਆ ਕਿ ਖੇਤਾਂ ਦੇ ਵਿੱਚੋਂ ਖੇਤ ਮਜ਼ਦੂਰੀ ਘਟੀ ਹੈਗੀ ਆ, ਉੱਥੇ ਮਜ਼ਦੂਰੀ ਦਾ ਬਦਲਵਾਂ ਰੂਪ ਵੀ ਆ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਉੱਥੇ ਮਜ਼ਦੂਰੀ ਦਾ ਬਦਲਵਾਂ ਰੂਪ ਇਹ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਜਿਹੜੇ ਕੰਮ ਪਹਿਲਾਂ ਦਿਹਾੜੀਆਂ ਦੇ ਉੱਤੇ ਜਾਂ ਸੀਰ ਦੁਆਰਾ ਕੁਝ ਸੀਰੀਆਂ ਤੋਂ ਕਰਵਾਏ ਜਾਂਦੇ ਸੀਗੇ, ਉਹਨਾਂ ਕੰਮਾਂ ਦੇ ਠੇਕੇ ਲੈ ਕੇ ਆ ਜਿਹੜੇ ਉਹੀ ਬੰਦੇ ਆ ਜਿਹੜੇ ਕਰਨ ਲੱਗ ਗਏ ਹੈਗੇ ਆ। ਅਸੀਂ ਇਸ ਟਾਈਮ ਪਿੰਡ ਅਟਾਰੀ ਖੜ੍ਹੇ ਹੋਏ ਆ ਤੇ ਇੱਥੋਂ ਇੱਕ ਟੀਮ ਜੋ ਕਿ ਪਿੰਡ ਖੋਸਾ ਪਾਂਡੋ ਤੋਂ ਆ, ਖੋਸਾ ਕੋਟਲਾ, ਪਾਂਡੋ ਨਾਲ ਹੀ ਹੈ ਤੁਹਾਡੇ, ਜੋ ਕਿ ਪਿੰਡ ਖੋਸਾ ਕੋਟਲਾ ਤੋਂ ਆ। ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿਵੇਂ ਇਹਨਾਂ ਦੇ ਦਿਮਾਗ ਦੇ ਵਿੱਚ ਆਈਡੀਆ ਆਇਆ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਰਣਜੀਤ ਸਿੰਘ ਆ ਜੀ।
ਜੀ, ਅੱਛਾ ਬਾਈ ਜੀ, ਇਹ ਦੱਸਿਓ ਕਿ ਆਹ ਕੰਮ ਕਰਦਿਆਂ ਨੂੰ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ?
ਘੱਟੋ ਘੱਟ ਜੀ 30 ਸਾਲ ਹੋ ਗਏ ਆ। ਉਦੋਂ 12-14 ਸਾਲ ਦੇ ਸੀਗੇ ਜਦੋਂ ਦੇ ਘਰਦਿਆਂ ਨੇ ਜ਼ਿਮੀਂਦਾਰਾਂ ਦੇ ਐਂ ਕੰਮ ਤੇ ਲਾਇਆ, ਗਰੀਬੀ ਸੀਗੀ ਘਰ ਦੇ ਵਿੱਚ ਤੇ ਨਹੀਂ ਲੋਟ ਆਉਂਦਾ ਸੀਗਾ। ਚਾਰ ਚਾਰ ਬੱਚੇ ਪਾਲਣੇ, ਦੱਸੋ, ਪੰਜ ਪੰਜ ਬੱਚੇ ਪਾਲਣੇ, ਕਿਹੜਾ ਮਾਂ ਪਿਓ ਪਾਲ ਸਕਦਾ ਕੋਈ? ਕੋਈ ਨਹੀਂ ਪਾਲ ਸਕਦਾ। ਇਸ ਕਰਕੇ ਉਦੋਂ ਤੋਂ ਲੈ ਕੇ ਤੇ ਹੁਣ ਤਾਈਂ ਜ਼ਿਮੀਂਦਾਰਾਂ ਦੇ ਧੱਕੇ ਖਾਈ ਜਾਂਦੇ ਆ।
ਅੱਛਾ ਬਾਈ ਜੀ, ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਆ ਜੀ।
ਜੀ, ਪੜ੍ਹਦੇ ਆ?
ਹਾਂਜੀ, ਮੁੰਡੇ ਦੀ ਤਾਂ ਸ਼ਾਦੀ ਹੋ ਚੁੱਕੀ ਆ, ਕੁੜੀ ਹੈਗੀ 14-15 ਸਾਲ ਦੀ ਆ।
ਅੱਛਾ, ਲੜਕੀ ਨੂੰ ਪੜ੍ਹਾ ਰਹੇ ਹੋ?
ਲੜਕੀ ਹਟ ਗਈ ਸੀ ਪੜ੍ਹਨੋਂ, ਊਂ ਤਾਂ 8ਵੀਂ ਚ ਪੜ੍ਹੀ ਦੀ ਸੀਗੀ ਤੇ ਬਸ ਉਦੋਂ ਬਾਅਦ ਨਹੀਂ, ਮਾਹੌਲ ਹੀ ਨਹੀਂ ਕੋਈ ਉਹੋ ਜਿਹਾ ਰਿਹਾ ਅੱਜ ਕੱਲ੍ਹ ਪਿੰਡਾਂ ਦੇ ਵਿੱਚ, ਬੁਰੇ ਹਾਲ ਆ।
ਨਹੀਂ, ਤੁਹਾਨੂੰ ਇਦਾਂ ਕਿਉਂ ਲੱਗਦਾ ਹੈਗਾ? ਕਿਉਂਕਿ ਦੇਖੋ, ਪੜ੍ਹਾਈ ਬਹੁਤ ਜ਼ਿਆਦਾ ਇੰਪੋਰਟੈਂਟ ਆ ਸਾਡੇ ਬੱਚਿਆਂ ਦੇ ਲਈ, ਚਾਹੇ ਉਹ ਲੜਕਾ ਹੋਵੇ ਚਾਹੇ ਲੜਕੀ ਹੋਵੇ।
ਦੇਖੋ ਜੀ, ਗਰੀਬੀ ਦੇ ਹਾਲਾਤ ਹੀ ਇਹੋ ਜਿਹੇ ਹੁੰਦੇ ਆ, ਮਜਬੂਰ ਹੋ ਜਾਂਦਾ ਬੰਦਾ ਆਟੋਮੈਟਿਕ ਹੀ। ਠੀਕ ਹੈ ਨਾ, ਦਿਹਾੜੀ ਨਹੀਂ ਪੂਰੀ ਮਿਲ ਰਹੀ, ਕੀ ਕਰੀਏ ਹੁਣ? ਆਹ ਚਾਰ ਪੰਜ ਬੰਦੇ ਲੱਗੇ ਆ, ਕੰਮ ਕਰੀ ਜਾਂਦੇ ਆ, ਠੇਕੇ ਤੇ ਕਰਦੇ ਆ।
ਜੀ।
ਇਹਦੇ 'ਚ ਕੋਈ ਮਾੜੀ ਮੋਟੀ ਸਾਨੂੰ ਚੱਲ ਹੈਗਾ ਕੋਈ 500-600 ਰੁਪਈਆ ਦਿਹਾੜੀ ਬਣ ਜਾਂਦੀ ਆ, ਤੇ ਨਹੀਂ ਅੱਗੇ ਸੀਰ ਸੂਰ ਲੈਂਦੇ ਸੀਗੇ ਤੇ ਉਹਨਾਂ 'ਚ ਕੋਈ ਸਾਨੂੰ ਐਡੀ ਲੱਭਤ ਨਹੀਂ ਹੈਗੀ।
ਜੀ।
ਹਾਂਜੀ।
ਅੱਛਾ ਅੰਕਲ ਜੀ, ਤੁਹਾਡਾ ਕੀ ਨਾਮ ਆ ਜੀ?
ਬਲਵਿੰਦਰ ਸਿੰਘ ਹੈ ਜੀ।
ਜੀ, ਕਿਹੜਾ ਪਿੰਡ ਆ ਜੀ?
ਖੋਸਾ ਕੋਟਲਾ।
ਜੀ। ਅੱਛਾ, ਇਹ ਦੱਸਿਓ ਕਿ ਆਹ ਕੰਮ ਆ ਜਿਹੜਾ ਕਦੋਂ ਕੁ ਤੋਂ ਸ਼ੁਰੂ ਕੀਤਾ ਹੋਇਆ, ਜਿਹੜਾ ਰੇਹ ਪਾਉਣ ਵਾਲਾ ਹੈਗਾ?
ਇਹ ਸਾਨੂੰ ਹੋ ਗਏ ਜੀ 6-7 ਸਾਲ ਹੀ ਹੋਏ ਆ ਜੀ, ਪਹਿਲਾਂ ਰਲਦੇ ਸੀ। ਹਾਂਜੀ।
ਪਹਿਲਾਂ ਕਿੱਥੇ ਰਲਦੇ ਸੀਗੇ?
ਪਿੰਡ ਹੀ ਰਲਦੇ ਸੀ।
ਅੱਛਾ।
ਹਾਂਜੀ।
ਅੱਛਾ, ਇਹ ਦੱਸਿਓ ਕਿ ਇਸ ਕੰਮ ਦੇ ਵਿੱਚੋਂ ਦਿਹਾੜੀ ਕਿੰਨੀ ਕੁ ਪੈ ਰਹੀ ਹੈਗੀ ਆ?
ਸੀਰ ਨਾਲੋਂ ਇਹ ਕੰਮ 'ਚ ਜ਼ਿਆਦਾ ਪੈਂਦੀ ਹੈ ਜੀ।
ਅੱਛਾ।
ਹਾਂਜੀ।
ਜੀ। ਤੁਹਾਡਾ ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਖੋਸਾ ਕੋਟਲਾ। ਪਹਿਲਾਂ ਤਾਂ ਬਈ ਤੁਹਾਡਾ ਬਹੁਤ ਧੰਨਵਾਦ ਜਿਹੜੇ ਸਾਡੇ ਕੋਲੇ ਆਏ ਆ ਤੁਸੀਂ ਚੱਲ ਕੇ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਜੀ। ਅੱਛਾ ਬਈ, ਆਹ ਕੰਮ ਕਦੋਂ ਕਦੋਂ ਕਰ ਰਹੇ ਹੈਗੇ ਆ? ਤੁਹਾਡੀ ਪਹਿਲਾਂ ਸਾਰੀ ਟੀਮ ਦਾ ਲੀਡਰ ਕੌਣ ਹੈਗਾ?
ਲੀਡਰ ਜੀ ਅਸੀਂ ਦੋ ਆ, ਲਖਵੀਰ ਸਿੰਘ ਆ ਜੀ, ਮੇਰਾ ਨਾਮ ਜਗਤਾਰ ਸਿੰਘ ਆ ਜੀ।
ਅੱਛਾ।
ਹਾਂਜੀ, ਤੇ ਇਹ ਸਾਡੇ ਨਾਲ ਹੀ ਆ, ਜਾਣੀ ਭਰਾ ਹੀ ਆ, ਅਸੀਂ ਇਕੱਠੇ ਕੰਮ ਕਰਦੇ ਆ ਜੀ। ਤੇ ਚਲੋ ਆਏਂ ਨਾ ਜ਼ਿੰਮੇਵਾਰੀ ਹੁੰਦੀ ਆ ਥੋੜ੍ਹੀ ਜਿਹੀ, ਇਹ ਜਿਵੇਂ ਹੁਣ ਲਖਵੀਰ ਸਿੰਘ ਠੇਕੇਦਾਰ ਆ ਸਾਡਾ, ਤੇ ਚਲੋ ਇਹਦੇ 'ਚ ਪਿੰਡ ਦੇ ਵਿੱਚ ਰਿਲੇਸ਼ਨ ਬਣੇ ਹੋਏ ਆ ਇਹਦੇ। ਤੇ ਜ਼ਿਮੀਂਦਾਰਾਂ ਦੇ ਵੱਧ ਤਾਂ ਜਾਣੀ ਇਹ ਵੀ ਜਾਣੀ ਆਉਣੀ ਹੈਗੀ ਸਾਡੀ ਵੀ, ਚੱਲ ਇਹ ਥੋੜ੍ਹਾ ਸਾਡਾ ਮੋਢੀ ਆ ਜਾਣੀ। ਅੱਛਾ। ਵੀ ਪੈਸੇ ਧੇਲੇ ਦਾ ਜੇ ਕਿਸੇ ਨੂੰ ਕੋਈ 1000-500 ਦੀ ਲੋੜ ਪੈਂਦੀ, ਉਹ ਵੀ ਸਾਡੀ ਮੁਸ਼ਕਲ ਹੱਲ ਕਰਦਾ ਜੀ।
ਜੀ।
ਹਾਂਜੀ।
ਅੱਛਾ, ਕੀ ਰੇਟ ਚੱਲਦਾ ਹੈਗਾ ਗੱਟਾ ਖਿਲਾਰਨ ਦਾ ਹੁਣ?
ਗੱਟੇ ਦਾ ਜੀ ਊਂ ਤਾਂ ਚੱਲਦਾ ਤਾਂ 80 ਰੁਪਈਏ ਵੀ ਚੱਲਦੇ ਆ ਜੀ। ਤੇ ਪਰ 80 ਰੁਪਈਏ ਦੇ ਕੇ ਕੋਈ ਖੁਸ਼ ਨਹੀਂ ਗਾ ਜੀ।
ਅੱਛਾ।
ਜਾਣੀ 60 ਕੁ ਰੁਪਈਏ ਦੇ, 70 ਕੁ ਰੁਪਈਏ ਦੇ ਵਿੱਚ ਵਿੱਚ ਸਾਨੂੰ ਮਿਲਦੀ।
ਅੱਛਾ।
ਹਾਂਜੀ।
ਅੱਛਾ, ਕਿੰਨੇ ਗੱਟੇ ਖਿਲਾਰ ਦਿੰਦਾ ਇੱਕ ਬੰਦਾ ਦਿਨ ਦੇ?
ਗੱਟੇ ਦਾ ਹੀ ਖਿਲਾਰ ਦਿੰਦੇ ਆ ਜੀ, 12-14 ਗੱਟੇ ਖਿਲਾਰ ਦਿੰਦੇ ਆ ਇੱਕ ਦਿਨ ਦੇ ਵਿੱਚ ਇੱਕ ਬੰਦਾ।
ਅੱਛਾ।
ਹਾਂਜੀ।
ਠੀਕ ਹੈ। ਅੱਛਾ, ਮਤਲਬ 1000 ਕੁ ਰੁਪਏ ਦੇ ਕਰੀਬ ਦਿਹਾੜੀ ਪੈ ਜਾਂਦੀ?
ਨਹੀਂ ਨਹੀਂ, 1000 ਤਾਂ ਨਹੀਂ ਬਣਦੀ ਜੀ, ਕਦੇ ਬਣ ਵੀ ਨਹੀਂ, 1000 ਤੋਂ ਥੱਲੇ ਥੱਲੇ ਹੀ ਰਹਿ ਜਾਂਦੇ ਜੀ, ਯਾਨੀ 500-600 ਰੁਪਈਆ ਦਿਹਾੜੀ ਬਣਦੀ।
ਅੱਛਾ।
ਹਾਂਜੀ।
ਬਾਈ, 600-700 ਰੁਪਈਆ ਦਿਹਾੜੀ ਪੈ ਜਾਂਦੀ ਹੈਗੀ ਆ, ਗੁਜ਼ਾਰਾ ਹੋ ਜਾਂਦਾ ਘਰ ਦਾ 600-700 ਨਾਲ?
ਹਾਂਜੀ, ਬਸ ਹੋ ਜਾਂਦਾ ਜੀ, ਠੀਕ ਆ। ਵਿਹਲਿਆਂ ਨੂੰ ਚੰਗਾ ਜੀ।
ਅੱਛਾ।
ਹਾਂ, ਵਿਹਲਿਆਂ ਨੂੰ ਵਧੀਆ ਵਾ, 600-700 ਰੁਪਈਆ ਬਣ ਜਾਂਦੀ ਦਿਹਾੜੀ, ਪਰ ਸ਼ਾਮ ਨੂੰ ਨਗਦ ਮਿਲ ਜਾਂਦੇ ਆ। ਠੀਕ ਹੈ ਜੀ, ਤੇ ਬਸ ਬਹੁਤ ਵਧੀਆ ਵਾ, ਵਿਹਲੇ ਰਹਿਣ ਨੂੰ ਚੰਗਾ, 600-700 ਰੁਪਈਆ ਦਿਹਾੜੀ, ਆਥਣ ਨੂੰ ਸ਼ਾਮ ਨੂੰ ਘਰੇ ਨਗਦੋ ਨਗਦ ਮਿਲ ਜਾਂਦੇ, ਰੋਟੀ ਪਾਣੀ ਜ਼ਿਮੀਂਦਾਰ ਤੋਂ ਮਿਲਦੀ ਆ।
ਅੱਛਾ।
ਠੀਕ ਹੈ ਜੀ, ਤਿੰਨ ਟਾਈਮ ਰੋਟੀ, ਸੁਬਾਹ, ਸ਼ਾਮ, ਦੁਪਹਿਰੇ। ਠੀਕ ਹੈ ਜੀ, ਬਾਕੀ ਗੱਲ ਹੋਰ, ਸਾਰੇ ਅਸੀਂ 7-8 ਬੰਦੇ ਆ, ਅਸੀਂ 90 ਵੀ ਖਿਲਾਰ ਦਿੰਦੇ ਆ, 80 ਵੀ ਖਿਲਾਰ ਦੇ, ਮਤਲਬ ਕਈ ਵਾਰ 6 ਜਾਂ 5 ਹੁੰਦੇ ਆ ਜੀ ਮੇਨ ਅਸੀਂ। 80 ਬੋਰੇ ਵੀ ਖਿਲਾਰ ਦਿੰਦੇ, 90 ਵੀ ਖਿਲਾਰ ਦਿੰਦੇ ਆ, ਜੇ ਸਾਡਾ ਇਰਾਦਾ ਹੋ ਜਾਏ 100 ਬੋਰੀ ਵੀ ਖਿਲਾਰ ਦਿੰਦੇ ਆ।
ਅੱਛਾ।
ਅਸੀਂ ਘੱਟੋ ਘੱਟ ਵੀ ਪਿੰਡ ਦੇ ਵਿੱਚ ਜੀ ਅੱਧੇ ਪਿੰਡ ਦਾ ਹੀ ਕੰਮ ਕਰਦੇ ਆ। ਮਤਲਬ ਸਾਡੇ ਜਿੰਨੇ ਵੀ ਜ਼ਿਮੀਂਦਾਰ ਭਰਾ ਵਾ, ਸਾਥੋਂ ਹੀ ਕੰਮ ਕਰਾਉਂਦੇ ਆ ਜੀ। ਮਤਲਬ ਸਾਡਾ ਬਹੁਤ ਵਧੀਆ ਸਿਆਲੋ ਸਿਆਲ, ਮਤਲਬ ਹਾੜੀ ਸਾਉਣੀ ਬਹੁਤ ਕੰਮ ਚੱਲਦਾ ਰੇਹ ਦਾ, ਸਪਰੇਅ ਦਾ, ਸਾਥੋਂ ਹੀ ਕਰਾਉਂਦੇ ਆ ਜੀ।
ਅੱਛਾ, ਹੁਣ ਤਾਂ ਰੇਹ ਦਾ ਠੇਕਾ ਲੈ ਰਹੇ ਹੈਗੇ ਆ ਤੁਸੀਂ, ਇਸ ਤੋਂ ਬਾਅਦ ਹੋਰ ਕਿਹੜੇ ਕਿਹੜੇ ਕੰਮ ਆ ਜਿਹੜੇ ਇਸ ਤਰੀਕੇ ਨਾਲ ਠੇਕੇ ਤੇ ਕਰਦੇ ਹੋ ਤੁਸੀਂ ਖੇਤੀਬਾੜੀ ਦੇ ਵਿੱਚ?
ਠੇਕੇ ਤੇ ਜੀ ਸਪਰੇਅ ਦਾ ਕੰਮ ਹੋ ਗਿਆ, ਠੀਕ ਹੈ ਜੀ, ਹੋਰ ਪਰ ਰੇਹ ਦਾ ਤੇ ਹੋਰ ਤਾਂ ਠੇਕੇ ਤੇ ਜਿਵੇਂ ਹੋਰ ਤਾਂ ਨਹੀਂ ਕੋਈ ਕੰਮ ਕਰਦੇ ਠੇਕੇ ਤੇ, ਰੇਹ ਤੇ ਸਪਰੇਅ ਦਾ ਹੀ ਹੈ ਜੀ।
ਦਾ ਕੰਮ ਚੱਲ ਪੈਂਦਾ।
ਅੱਛਾ, ਤੁਸੀਂ ਹੋਰ ਕੀ ਕੰਮ ਕਰਦੇ ਹੋ ਜਦੋਂ ਕਈ ਵਾਰੀ ਇਹਨਾਂ ਨਾਲੋਂ ਅਲੱਗ ਹੋ ਜਾਂਦੇ ਹੋ?
ਅਸੀਂ ਕੰਬਾਈਨ ਚਲਾਉਂਦੇ ਆ ਜੀ, ਸਾਡਾ ਕੰਬਾਈਨ ਦਾ ਸੀਜ਼ਨ ਚੱਲ ਪੈਂਦਾ। ਹੁਣ 2 ਮਹੀਨੇ ਦਾ ਸਾਡੇ ਆ ਚੱਲ ਜਾਣੇ, ਰੇਹ ਸਪਰੇਅ ਦਾ ਕੰਮ ਚੱਲੀ ਜਾਣਾ ਜੀ। ਹੋਰ ਵੀ ਪਿੰਡ ਦੇ ਵਿੱਚ ਜੇ ਕੋਈ ਮਜ਼ਦੂਰੀ ਆ ਜਾਂਦੀ ਆ, ਜਿਵੇਂ ਜਾਂ ਤੂੜੀ ਲੱਦਣੀ, ਕੋਈ ਵੀ ਮਜ਼ਦੂਰੀ ਟਾਈਪ ਤੇ ਹੋਵੇ, ਉਹ ਕੰਮ ਕਰੀ ਜਾਂਦੇ ਜੀ। ਆਪਦਾ ਟਾਈਮ ਪਾਸ ਮਹਾਰਾਜ ਕਰਾਈ ਜਾਂਦਾ ਜੀ।
ਅੱਛਾ।
ਹਾਂਜੀ।
ਅੱਛਾ, ਕਦੇ ਕਿਸੇ ਨੇ ਬਈ ਪੈਸੇ ਵਗੈਰਾ ਤਾਂ ਨਹੀਂ ਮਾਰੇ ਗਏ ਵੀ ਮੰਨ ਲਾ?
ਨਹੀਂ ਜੀ, ਨਹੀਂ ਨਹੀਂ, ਪੈਸੇ ਤਾਂ ਸ਼ਾਮ ਨੂੰ ਸਾਡੇ ਹੱਥ ਪੈਰ ਧੋਣ ਤੋਂ ਪਹਿਲਾਂ ਮਿਲ ਜਾਂਦੇ ਜੀ।
ਅੱਛਾ।
ਅਸੀਂ ਰੋਟੀ ਫੜਦੇ ਨਾਲ ਹੀ ਪੈਸੇ ਮਿਲ ਜਾਂਦੇ ਆ। ਪੈਸੇ ਤੇ ਕਿਸੇ ਨੇ ਵੀ ਅੱਜ ਤੱਕ ਕਿਸੇ ਵੀ ਜ਼ਿਮੀਂਦਾਰ ਨੇ ਜਹੀ ਘੱਟੋ ਘੱਟ ਵੀ ਸੀਜ਼ਨ ਦੇ ਵਿੱਚ 2000, 1800, 2000 ਬੋਰੀ ਖਿਲਾਰਦੇ ਆ ਤੇ ਸਾਨੂੰ ਕਿਸੇ ਨੇ ਇਦਾਂ ਦੀ ਦਿੱਕਤ ਨਹੀਂ ਪਈਗੀ। ਅਸੀਂ ਆਪ ਨਾ ਲਈਏ ਗੱਲ ਵੱਖਰੀ ਹੈ, ਤਾਂ ਨਹੀਂ ਪੈਸੇ ਸਾਨੂੰ ਸ਼ਾਮਾਂ ਸ਼ਾਮਾਂ ਮਿਲ ਜਾਂਦੇ ਆ।
ਅੱਛਾ, ਤੁਹਾਡੇ ਚੋਂ ਕੋਈ ਪੜ੍ਹਿਆ ਲਿਖਿਆ ਬੰਦਾ ਵੀ ਹੈਗਾ ਕੋਈ?
ਪੜ੍ਹੇ ਲਿਖੇ ਹੈਗੇ ਵੀ, ਇਹ ਵੀ ਬਾਈ ਪੜ੍ਹਿਆ ਵਾ ਠੇਕੇਦਾਰ ਸਾਡਾ ਇੱਕ ਉਹ ਮੁੰਡਾ ਐਨਕਾਂ ਵਾਲਾ ਜਿਹੜਾ।
ਅੱਛਾ, ਕਿੰਨੀਆਂ ਪੜ੍ਹੇ ਹੋ ਬਾਈ?
10 ਪੜ੍ਹੇ ਜੀ।
ਅੱਛਾ।
ਮੈਂ ਵੈਲਡਿੰਗ ਦਾ ਕੰਮ ਕਰਦਾ ਜੀ।
ਅੱਛਾ, ਵੈਲਡਿੰਗ ਦਾ ਕੰਮ।
ਹਾਂ, ਵੈਲਡਿੰਗ ਦਾ ਕੰਮ ਕਰਦਾ ਜੀ।
ਉਹ ਕਾਹਤੋਂ ਕੰਮ ਛੱਡਤਾ ਬਈ, ਫਿਰ ਇੱਧਰ ਨੂੰ ਕਾਹਤੋਂ ਆ ਗਏ?
ਨਹੀਂ ਬਈ, ਉਹ ਮੈਂ ਉੱਥੇ ਮਤਲਬ ਹਾੜੀ ਸਾਉਣੀ ਇੱਥੇ ਹੀ ਕੰਮ ਕਰਦਾ ਵਾਂ। ਮਤਲਬ ਤੂੜੀ ਦਾ ਸੀਜ਼ਨ ਉਧਰ, ਹੜੰਬਿਆਂ ਦਾ ਸੀਜ਼ਨ ਮੈਂ ਉਧਰ ਲਾ ਕੇ ਵਰਕਸ਼ਾਪ ਦੇ ਵਿੱਚ ਸਹਾਰਨਪੁਰ ਕੰਮ ਕੀਤਾ ਜੀ ਮੈਂ।
ਅੱਛਾ।
ਸਹਾਰਨਪੁਰ ਕੰਮ ਕਰਦਾ ਮੈਂ ਉੱਥੇ, ਮਤਲਬ ਹਾੜੀ ਮੌਕੇ ਉਹ ਮਤਲਬ ਹੜੰਬਿਆਂ ਦਾ ਸੀਜ਼ਨ ਖਤਮ ਹੋ ਜਾਂਦਾ, ਜਦੋਂ ਤੂੜੀ ਮੌਕੇ ਮੈਂ ਇੱਥੇ ਆਏ ਨਾ, ਤੂੜੀ ਦਾ ਸੀਜ਼ਨ ਇੱਥੇ ਲਾ ਕੇ ਫਿਰ ਝੋਨਾ ਝੂਨਾ ਲਾਈਦਾ ਜੀ, ਝੋਨਾ ਲਾ ਕੇ ਫਿਰ ਰੇਹ ਰੂ ਪਾ ਕੇ ਫਿਰ ਚਲੇ ਜਾਂਦੇ ਜੀ ਉੱਥੇ।
ਜੀ।
ਬਈ ਇੱਥੇ ਮਤਲਬ ਕੰਮ ਬਹੁਤ ਆ, ਇੱਥੇ ਵੀ ਬਹੁਤ ਆ, ਉੱਥੇ ਵੀ ਆ, ਉੱਥੇ ਵੀ ਕੰਮ ਕਰੀਦਾ, ਇੱਥੇ ਵੀ ਯਾਨੀ ਕੰਮ ਵਾਧੂ ਆ। ਪਿੰਡ 'ਚ ਕੰਮ ਮੁੱਕਦਾ ਨਹੀਂ ਜੀ ਪਿੰਡ 'ਚ। ਸਾਡੇ ਪਿੰਡ ਦੇ ਜਿੰਮੀਦਾਰ ਸਾਤੋਂ ਪਿੰਡ 'ਚ ਹੀ, ਪਿੰਡ ਦੇ ਮਜ਼ਦੂਰਾਂ ਦੇ ਕਰਾਉਂਦੇ, ਬਾਹਰੋਂ ਨਹੀਂ ਕੰਮ ਕਰਾਉਂਦੇ ਇੱਥੇ। ਜਿੰਨੀ ਵੀ ਰੇਹ ਸਪਰੇਅ ਦਾ ਕੰਮ ਆ, ਪਿੰਡ ਦੇ ਮਜ਼ਦੂਰਾਂ ਦੇ ਕਰਾਉਂਦੇ ਆ। ਬਾਹਰਲਾ ਬੰਦਾ ਨਹੀਂ ਕੋਈ ਆਉਂਦਾ ਸਾਡੇ ਪਿੰਡ 'ਚ ਰੇਹ ਖਿਲਵਾਰਨ ਜਾਂ ਕੋਈ ਸਪਰੇਅ ਦਾ ਕਰਕੇ ਜਾਂ ਕੋਈ ਰੇਹ ਦਾ ਕਰਕੇ। ਸਾਡੇ ਪਿੰਡ ਦੇ ਜਿੰਮੀਦਾਰ ਸਾਡੇ ਪਿੰਡ ਦੇ ਹੀ, ਪਿੰਡ ਦੇ ਬੰਦੇ ਦੇ ਕੰਮ ਕਰਾਉਂਦੇ ਆ।
ਜੀ। ਅੱਛਾ ਬਾਈ ਜੀ, ਕਿੰਨਾ ਪੜ੍ਹੇ ਹੋਏ ਹੋ ਤੁਸੀਂ, ਕਿੰਨਾ ਪੜ੍ਹੇ ਹੋਏ ਆ?
ਬਾਈ, ਪੜ੍ਹੇ ਤਾਂ 7-8 ਹੀ ਆ ਜੀ।
ਅੱਛਾ।
ਹਾਂਜੀ।
ਜੀ। ਅੱਛਾ, ਕਦੋਂ ਕੁ ਤੇ ਇਹਨਾਂ ਨਾਲ ਰਲੇ ਹੋਏ ਹੋ?
ਮੈਨੂੰ ਹੋ ਗਏ ਜੀ 10 ਸਾਲ ਰਲੇ ਨੂੰ ਇਹਨਾਂ ਨਾਲ।
ਅੱਛਾ।
ਹਾਂਜੀ।
ਕਿਵੇਂ ਵਧੀਆ ਦਿਹਾੜੀ ਪੈ ਜਾਂਦੀ ਹੈਗੀ?
ਬਸ ਜੀ, ਟਾਈਮ ਪਾਸ ਹੋ ਜਾਂਦਾ ਵਾ, ਗੁਜ਼ਾਰਾ ਚੱਲੀ ਜਾਂਦਾ ਘਰ ਦਾ।
ਮੈਰਿਡ ਹੋ ਤੁਸੀਂ?
ਹਾਂਜੀ।
ਕਿੰਨੇ ਬੱਚੇ ਆ?
ਤਿੰਨ ਕੁੜੀਆਂ ਜੀ।
ਅੱਛਾ, ਕਿੰਨੀ ਕਿੰਨੀ ਉਮਰ ਦੀਆਂ ਹੈਗੀਆਂ?
ਇੱਕ ਹੈਗੀ 7 ਕੁ ਸਾਲ ਦੀ ਤੇ ਇੱਕ 4 ਸਾਲ ਦੀ ਹੈ ਜੀ, ਤੇ ਇੱਕ ਹਜੇ 3-4 ਮਹੀਨਿਆਂ ਦੀ ਹੈ।
ਅੱਛਾ, ਪੜ੍ਹਾ ਰਹੇ ਹੋ ਬੱਚਿਆਂ ਨੂੰ?
ਇੱਕ ਕੁੜੀ ਉਹ ਨਾਨਕੀ ਰਹਿੰਦੀ ਹੈ ਜੀ, ਉਹ ਪੜ੍ਹਦੀ ਹੈ। ਦੂਜੀ ਕੁੜੀ ਹਜੇ ਛੋਟੀ ਹੈ, ਚੌਥਾ ਸਾਲ ਲੱਗਿਆ ਉਹਨੂੰ, ਉਹ ਹਜੇ ਜਾਂਦੀ ਨਹੀਂ ਸਕੂਲ।
ਜੀ।
ਹਾਂਜੀ, ਤੇ ਬਾਕੀ ਦੂਜੀ ਤੀਜੀ ਤਾਂ ਛੋਟੀ ਹੈ ਜੀ।
ਜੀ।
ਹਾਂਜੀ।
ਅੱਛਾ ਬਾਈ ਜੀ, ਇਹ ਦੱਸਿਓ ਕਿ ਤੁਸੀਂ ਪਹਿਲਾਂ ਸੀਰ ਵੀ ਲਾਏ ਹੋਏ ਆ?
ਹਾਂਜੀ, ਸੀਰ ਲਏ ਆ ਜੀ, ਮੰਨ ਕੇ ਚੱਲੋ ਜਾਣੀ 10 ਕੁ ਸਾਲ ਦੀ ਉਮਰ ਤੋਂ ਹੀ ਚੱਲ ਪਏ ਸੀ ਸੀਰਾਂ ਦੇ ਵਿੱਚ। ਹਾਂਜੀ।
ਅੱਛਾ, 10 ਸਾਲ ਕਿੰਨਾ ਸਮਾਂ ਤੁਸੀਂ ਸੀਰ ਹੰਢਾਇਆ ਹੈਗਾ?
ਸੀਰ ਜੀ ਘੱਟ ਤੋਂ ਘੱਟ ਮਤਲਬ ਉਹ ਬਾਹਲਾ ਨਹੀਂ ਤਾਂ 10-12 ਸਾਲ ਸੀਰ ਲਾਏ ਆ ਜੀ, ਜਾਣੀ ਨਿਆਣੇ ਹੁੰਦਿਆਂ ਨੀ। ਜਾਣੀ ਗਰੀਬੀ ਇੰਨੀ ਸੀ, ਗਰੀਬੀ ਦੇ ਚੱਕਰ ਦੇ ਵਿੱਚ ਬਈ 500-400 ਰੁਪਈਆ ਹੁੰਦਾ ਸੀ ਰੇਟ ਜਦੋਂ ਹੀ ਸੀਰ ਲੈਂਦੇ।
ਅੱਛਾ, ਜਦੋਂ ਤੁਸੀਂ ਹਟੇ ਆ, ਥੋੜਾ ਇੱਧਰ ਨੂੰ ਹੋ ਜਾਓ, ਸਾਹਮਣੇ ਕਰੀ ਜਾਂਗੇ ਨਾ। ਅੱਛਾ ਬਾਈ, ਜਦੋਂ ਤੁਸੀਂ ਹਟੇ ਹੋ ਸੀਰ ਤੋਂ, ਉਸ ਸਮੇਂ ਕਿੰਨਾ ਠੇਕਾ ਚੱਲਦਾ ਸੀ ਸਾਲ ਦਾ?
ਉਦੋਂ ਦਾ ਠੇਕਾ ਹੀ ਵੇਖ ਲਓ, ਮਤਲਬ 500 ਰੁਪਈਆ ਦਾ ਮਹੀਨੇ ਦਾ ਹੁੰਦਾ ਸੀਗਾ ਤੇ ਮਸਾਂ ਚੱਲਦਾ ਸੀ ਉਦੋਂ, ਮੇਰੇ ਹਿਸਾਬ ਨਾਲ 9-10 ਹਜ਼ਾਰ ਰੁਪਈਆ ਚੱਲਦਾ ਸੀ ਸਾਲ ਦਾ।
ਨਹੀਂ, ਜਦੋਂ ਹੁਣ ਤੁਸੀਂ ਛੱਡਿਆ ਹੈਗਾ ਸੀਰ ਦਾ ਕੰਮ, ਉਦੋਂ ਕਿੰਨਾ ਠੇਕਾ ਚੱਲ ਰਿਹਾ ਸੀ?
ਉਦੋਂ ਦਾ ਠੇਕਾ ਤਾਂ ਜੀ ਹੁਣ ਬਹੁਤ ਚੱਲਦਾ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਚੱਲਦਾ, ਜੋ ਜਿਹਦਾ ਮਜ਼ਦੂਰ ਮਤਲਬ ਕੰਮ ਜਾਣਦਾ ਵਾ, ਉਸ ਹਿਸਾਬ ਨਾਲ ਹੀ ਉਹਦਾ ਠੇਕਾ ਹੁੰਦਾ ਜੀ।
ਅੱਛਾ, ਜੇ ਮੰਨ ਲਾ ਵੀ ਪੂਰਾ ਪਰਪੱਕ ਹੋਵੇ, ਮੰਨ ਲਾ ਵੀ ਜ਼ਿਮੀਂਦਾਰ ਨੂੰ ਖੇਤ ਗੇੜਾ ਮਾਰਨਾ ਹੀ ਨਾ ਪਵੇ।
ਹਾਂਜੀ, ਹਾਂਜੀ।
ਉਹਨੂੰ ਕਿੰਨਾ ਕੁ ਪੈਸੇ ਮਿਲਦੇ?
ਉਹਨੂੰ 1.5 ਕੁ ਲੱਖ ਰੁਪਈਆ ਮਿਲ ਜਾਂਦਾ ਜੀ ਸਾਲ ਦਾ।
ਅੱਛਾ।
ਹਾਂਜੀ।
ਅੱਛਾ ਬਾਈ, ਆਪਾਂ ਅਕਸਰ ਦੇਖਦੇ ਹੈਗੇ ਕਿ ਸੀਰ ਵਾਲੇ ਬੰਦੇ ਦੇ ਆਈ ਵਾਰ ਆ ਜਿਹੜਾ ਸਿਰ ਟੁੱਟ ਜਾਂਦੇ ਹੈਗੇ ਆ, ਜਦ ਭਾਵੇਂ ਲੱਖ 1.5 ਲੱਖ ਰੁਪਈਆ ਵੀ ਮਿਲਦਾ ਹੈਗਾ, ਕੀ ਕਾਰਨ ਮੰਨਦੇ ਹੋ ਸਿਰ ਟੁੱਟਦੇ ਹੈਗੇ?
ਉਹਦੇ ਜੀ ਗਰੀਬੀ ਦਾ ਕਰਕੇ ਆ ਜੀ, ਕਿਉਂ ਘਰੇ ਹੁਣ ਚਾਰ ਜੀਅ ਜੀ ਖਾਣ ਵਾਲੇ ਆ ਤੇ ਇੱਕ ਇਕੱਲਾ ਬੰਦਾ ਕਮਾਉਣ ਵਾਲਾ ਵਾ, ਫਿਰ ਉਹਦੇ ਸਿਰ ਹੀ ਟੁੱਟਣੇ ਜੀ, ਪੈਸੇ ਤਾਂ ਪਹਿਲਾਂ ਹੀ ਲੈ ਕੇ ਬੰਦਾ ਵਰਤ ਲੈਂਦਾ। ਕਿਉਂ ਘਰ ਦੀਆਂ ਲੋੜਾਂ ਹੁੰਦੀਆਂ। ਕਿਉਂ ਤੁਹਾਨੂੰ ਪਤਾ ਲੱਖ 1.5 ਲੱਖ ਰੁਪਈਏ ਨਾਲ ਸਾਲ ਕੱਢਣਾ ਬਹੁਤ ਔਖਾ ਜੀ। ਹੁਣ ਚਾਰ ਜੀਅ ਹੁੰਦੇ ਆ ਘਰੇ ਤੇ ਚਾਰਾਂ ਜੀਆਂ ਨਾਲ ਲੱਖ 1.5 ਲੱਖ ਨਾਲ ਕੀ ਬਣਦਾ ਜੀ ਉਹਦਾ।
ਜੀ।
ਤੇ ਇਸ ਕਰਕੇ ਬਈ ਫਿਰ ਉਹ ਪੈਸੇ ਪਹਿਲਾਂ ਕੁਛ ਦੋ ਕਿਸ਼ਤਾਂ ਦੇ ਵਿੱਚ ਜ਼ਿਮੀਂਦਾਰ ਪੈਸੇ ਦਿੰਦਾ ਹੁੰਦਾ ਸਾਨੂੰ। ਤੇ ਇੱਕ ਕਿਸ਼ਤ ਪਹਿਲਾਂ ਲੈ ਲਈ, ਇੱਕ ਮੁੜ ਕੇ ਹਾੜ੍ਹੀ ਦੇ ਵਿੱਚ ਮਿਲ ਜਾਂਦੀ ਕਿਸ਼ਤ, ਉਹ ਵੀ ਲੈ ਕੇ ਵਰਤ ਲੈਂਦਾ। ਉਦੋਂ ਬਾਅਦ ਫਿਰ 5-6 ਮਹੀਨੇ ਤੁਹਾਨੂੰ ਪਤਾ ਹੀ ਹੈ ਜੀ ਕਿਵੇਂ ਗੁਜ਼ਾਰਾ ਕਰਨਾ ਹੁੰਦਾ, ਫਿਰ ਪੈਸੇ ਐਂ ਹੀ ਟੁੱਟ ਜਾਂਦੇ ਸਾਡੇ ਸਿਰ।
ਅੱਛਾ। ਅੱਛਾ ਬਾਈ ਜੀ, ਜਦੋਂ ਦਾ ਤੁਸੀਂ ਸੀਰ ਛੱਡਿਆ ਹੈਗਾ, ਇਹ ਦੱਸਿਓ ਕਿ ਉਦੋਂ ਦੀ ਕੋਈ ਸੇਵਿੰਗ ਹੋਣ ਲੱਗੀ ਹੈਗੀ, ਕੋਈ ਚਾਰ ਪੈਸੇ ਬਚਣ ਲੱਗੇ ਹੈਗੇ ਇਹਨਾਂ ਕੰਮਾਂ ਦੇ ਵਿੱਚ, ਜਾਂ ਸੀਰ ਵਾਲਾ ਠੀਕ ਸੀਗਾ?
ਨਹੀਂ, ਸੀਰ ਨਾਲੋਂ ਹੁਣ ਠੀਕ ਆ ਜੀ ਦਿਹਾੜੀ 'ਚ। ਇੱਕ ਤਾਂ ਸੀਰ ਦਾ ਹੀ ਮੁਸ਼ਕਲਾਂ ਬਹੁਤ ਹੁੰਦੀਆਂ ਸੀਰੀ ਬੰਦੇ ਨੂੰ। ਕਿਉਂ 24-24 ਘੰਟੇ ਕੰਮ ਕਰਾਇਆ ਜਾਂਦਾ ਸੀਰੀ ਬੰਦੇ ਤੋਂ। ਤੇ ਓਨਾ ਮੁੱਲ ਪੈਂਦਾ ਨੀ ਗਾ। ਹੁਣ ਜਾਣੀ ਇਹੀ ਸਾਨੂੰ 500-600 ਰੁਪਈਆ ਦਿਹਾੜੀ, ਜਾਣੀ 500 ਰੁਪਈਆ ਦਿਹਾੜੀ ਤਾਂ ਹੈਗੀ ਆ ਨਾ ਤਕਰੀਬਨ ਹੀ ਮਜ਼ਦੂਰ ਬੰਦੇ ਦੀ। ਤੇ ਹੁਣ ਜਾਣੀ ਟਾਈਮ ਪਾਸ ਅੱਗੇ ਨਾਲੋਂ ਵਧੀਆ ਹੋ ਜਾਂਦਾ ਵਾ। ਤੇ ਸੀਰੀ ਬੰਦੇ ਦਾ ਔਖਾ ਬਹੁਤ ਆ ਜੀ, ਕਿਉਂ ਸੀਰੀ ਬੰਦੇ ਨੂੰ ਓਨੇ ਪੈਸੇ ਬਣਦੇ ਨੀ ਗੇ ਤੇ ਜਿੰਨਾ ਉਹਨੂੰ ਮਿਹਨਤ ਹੁੰਦੀ ਹੈ ਜੀ।
ਜੀ।
ਹਾਂਜੀ।
ਸੀਰੀ ਬੰਦੇ ਨੂੰ ਜੀ ਜਿਵੇਂ ਹੁਣ ਸਮਝੋ ਵੀ ਕਿਤੇ ਜਾਣਾ ਆਉਣਾ, ਉਹ ਦਿਹਾੜੀ ਵੀ ਪੈ ਜਾਂਦੀ ਹੈ ਤੇ ਜੇਬ 'ਚ ਵੀ ਪੈਸੇ ਲੱਗਦੇ ਆ ਜੀ।
ਅੱਛਾ।
ਤਾਂ ਨਹੀਂ ਬਚਤ ਹੁੰਦੀ ਕੋਈ।
ਅੱਛਾ ਬਾਈ ਜੀ, ਇਹ ਦੱਸਿਓ ਕਿ ਨਵੀਂ ਸਰਕਾਰ ਬਣੀ ਹੈਗੀ ਹੈ ਨਾ, ਵੀ ਕਹਿੰਦੇ ਸੀਗੇ ਵੀ ਭਗਵੰਤ ਮਾਨ ਦੁਆਰਾ ਇਹ ਗੱਲ ਆਖੀ ਜਾਂਦੀ ਸੀਗੀ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਦੋਂ ਕੰਮੀਆਂ ਦੀ ਗੱਲ ਹੁੰਦੀ ਸੀ, ਕਹਿੰਦੇ ਸੀਗੇ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਬਦਲਾਵ ਆ ਜਾਊਗਾ। ਕੋਈ ਆਇਆ ਤੁਹਾਡੀ ਜ਼ਿੰਦਗੀ 'ਚ ਬਦਲਾਵ?
ਨਹੀਂ ਜੀ, ਕੋਈ ਨਹੀਂ ਆਇਆ। ਅੱਗੇ ਨਾਲੋਂ ਤਾਂ ਹਾਲਾਤ ਖਰਾਬ ਹੀ ਹੈ।
ਅੱਛਾ।
ਹਾਂ।
ਇਹ ਤੋਂ ਕਾਂਗਰਸ ਸਰਕਾਰ ਚੰਗੀ ਸੀ ਇਦੂੰ।
ਅੱਛਾ। ਹਾਂਜੀ। ਤੁਹਾਨੂੰ ਲੱਗਦਾ ਹੈਗਾ ਵੀ ਕੋਈ ਮਾਨ ਸਾਹਿਬ ਨੇ ਬਦਲਾਵ ਕੀਤਾ ਹੈਗਾ?
ਬਦਲਾਅ ਜੀ ਕੁਛ ਨਹੀਂ ਬਦਲਾਅ ਕੀਤਾ, ਬਦਲਾਅ ਤਾਂ ਵੇਖੀ ਜਾਂਦੇ ਹੁਣ ਪਿੰਡਾਂ ਦੇ ਵਿੱਚ ਨਸ਼ਾ ਬਾਹਲਾ ਹੋਇਆ ਪਿਆ ਜੀ। ਹਰੇਕ ਪਿੰਡ ਦੇ ਵਿੱਚ ਨਸ਼ਾ ਆਮ ਹੋ ਗਿਆ ਜੀ। ਤੇ ਬੱਚੇ ਹੁਣ ਤੁਸੀਂ ਨਾ ਪਿੰਡਾਂ ਦੇ ਏਡੇ ਹਾਲਾਤ ਮਾੜੇ ਹੋਏ ਪਏ ਆ, ਜਾਣੀ ਹਰੇਕ ਬੰਦਾ ਹੀ ਡਰਦਾ ਬਹੁਤ। ਤੇ ਅਸੀਂ ਇਹ ਗੱਲ ਮੰਨਦੇ ਵੀ ਸਾਡੇ ਵੀ ਛੋਟੇ ਛੋਟੇ ਬੱਚੇ ਆ ਜਿਹੜੇ, ਤੇ ਨਸ਼ਾ ਆਮ ਵਿਕੀ ਜਾਂਦਾ ਜੀ, ਜੀਣਾ ਮੁਸ਼ਕਲ ਹੋਇਆ ਪਿਆ।
ਜੀ।
ਹਾਂਜੀ।
ਅੱਛਾ, ਆਹ ਕੰਮ ਬਾਈ ਕਾਫੀ ਥਕਾਵਟ ਵਾਲਾ, ਥਕੇਵੇਂ ਵਾਲਾ ਹੈਗਾ, ਤੇ ਤੁਹਾਡੇ ਵਿੱਚੋਂ ਤਾਂ ਨਹੀਂ ਕੋਈ ਬੰਦਾ ਨਸ਼ਾ ਪੱਤੇ ਵਾਲਾ?
ਨਸ਼ਾ ਪੱਤਾ ਕਰਦੇ ਆ ਜੀ ਅਸੀਂ ਤਾਂ ਆਪ ਖੁਦ ਕਰਦੇ ਆ, ਗੋਲੀ ਗਾਲੀ ਖਾਂਦੇ ਜੀ, ਚੱਲਿਆ ਨਹੀਂ ਜਾਂਦਾ। 16-17 ਘੰਟੇ ਕੰਮ ਕਰਨਾ, 7 ਵਜੇ ਤੋਂ ਚੱਲ ਪੈਂਦੇ ਆ ਜੀ, 9 ਵੀ ਵੱਜ ਜਾਂਦੇ ਕਈ ਵਾਰ ਤਾਂ ਸਾਨੂੰ ਰਾਤ ਦੇ 12-12 ਵੀ ਵੱਜ ਜਾਂਦੇ ਆ।
ਅੱਛਾ।
ਕਿਉਂ ਮਜ਼ਦੂਰ ਬੰਦੇ ਦਾ ਕਿਹੜਾ ਕੋਈ ਟਾਈਮ ਆ ਜੀ। ਇਹਦਾ ਜਦੋਂ ਅਗਲੇ ਨੇ ਕਹਿਤਾ ਉਦੋਂ ਫਿਰ ਚੱਲਣਾ ਹੀ ਪੈਣਾ।
ਜੀ।
ਕਿਉਂ ਥਕਾਵਟ ਥਕੂਵਟ ਤਾਂ ਕਿਉਂ ਅਗਲੇ ਨੇ ਜਿਹਨੇ ਦਿਹਾੜੀ ਦੇਣੀ ਉਹਨੇ ਤਾਂ ਵੇਖਣਾ ਨਹੀਂ, ਥਕਾਵਟ ਥੋੜ੍ਹਾ ਵੇਖਣੀ ਉਹਨੇ ਤਾਂ, ਅਗਲੇ ਨੇ ਕਹਿਣਾ ਪੈਸੇ ਦੇਣੇ, ਕੰਮ ਕਰਾਉਣਾ ਤੂੰ ਤਾਂ।
ਜੀ।
ਹਾਂਜੀ, ਫਿਰ ਥਕੇਵਾਂ ਤਾਂ ਬਹੁਤ ਹੋ ਜਾਂਦਾ, ਕਈ ਵਾਰ ਤਾਂ ਰਾਤ ਨੂੰ ਲੀੜਾ ਵੀ ਨਹੀਂ ਲਿਆ ਜਾਂਦਾ ਉੱਠ ਕੇ।
ਅੱਛਾ ਬਾਈ ਜੀ, ਇਹ ਦੱਸਿਓ ਕਿ ਮਾਨ ਸਾਹਿਬ ਦੀ ਸਰਕਾਰ ਤੁਹਾਨੂੰ ਕਿਵੇਂ ਲੱਗੀ ਹੈਗੀ?
ਸਰਕਾਰ ਦੇਖੋ ਜੀ, ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਬੰਦੇ ਨੂੰ ਆਪਦੇ ਹਾਲਾਤ ਵੇਖਣੇ ਚਾਹੀਦੇ ਆ। ਹੁਣ ਆਪਾਂ ਉਹਨਾਂ ਨੂੰ ਬਣਾਇਆ, ਉਹਨਾਂ ਨੂੰ ਆਪਣਾ ਦੁੱਖ ਦਰਦ ਸਮਝਣਾ ਚਾਹੀਦਾ ਵਾ। ਹੁਣ ਦੇਖੋ ਆਪਾਂ ਆਮ ਹੀ ਦੇਖਦੇ ਆ, ਜੇ ਮੰਨ ਲਾ ਕੇ ਕਣਕ ਦੇਖ ਲਓ ਕਿੰਨੀ ਆਉਂਦੀ ਸੀਗੀ, ਘੱਟੋ ਘੱਟ ਇੱਕ ਗੱਟਾ ਤਾਂ ਮੈਂਬਰ ਦਾ ਆਉਂਦਾ ਸੀਗਾ, ਉਹ 'ਚ ਹੁਣ 5 ਕਿੱਲੋ ਕੇ 7 ਕਿੱਲੋ ਕਣਕ ਦਿੱਤੀ, ਉਹਦੇ 'ਚ ਦੱਸੋ ਵੀ ਕੀ ਸਰਕਾਰ ਇਹ ਚੰਗਾ ਕਰ ਰਹੀ ਹੈ ਜਾਂ ਮਾੜਾ ਕਰ ਰਹੀ ਹੈ? ਇਹ ਤਾਂ ਸਾਨੂੰ ਤਾਂ ਪਤਾ ਨਹੀਂ 5 ਕਿੱਲੋ ਕਣਕ ਨਾਲ ਕੋਈ ਟਾਈਮ ਪਾਸ ਹੋ ਜੂ ਕਿਸੇ ਦਾ, ਨਹੀਂ ਹੁੰਦਾ। ਕੁਛ ਘਰਾਂ ਦੇ ਤਾਂ ਕਾਰਡ ਹੀ ਕੱਟੇ ਪਏ ਆ, ਮੇਰਾ ਖੁਦ ਆਪਦਾ ਬਣਿਆ ਹੀ ਨਹੀਂ ਗਾ।
ਅੱਛਾ।
ਹਾਂਜੀ।
ਅੱਛਾ, ਅਪਲਾਈ ਨਹੀਂ ਕੀਤਾ ਹੈਗਾ ਤੁਸੀਂ? ਮੈਂਬਰ ਸਰਪੰਚ ਕੋਲੇ ਜਾ ਕੇ ਦੱਸਿਆ ਨਹੀਂਗਾ?
ਉਹ ਕੀਤੇ ਆ ਜੀ, ਉੱਥੇ ਬਲਾਕ ਦੇ ਵਿੱਚ ਬਹੁਤ ਕਮੀਆਂ ਆ ਜਾਂਦੀਆਂ, ਕੋਈ ਕਹਿੰਦਾ ਫਲਾਣੇ ਥਾਂ ਸਾਈਨ ਕਰਾ ਲਓ, ਉਹ ਕਰਾ ਲਓ ਜਾਂ ਕਰਾ ਲਓ। ਹੁਣ ਦਿਹਾੜੀਦਾਰ ਬੰਦੇ ਜੇ ਦਿਹਾੜੀ ਛੱਡ ਕੇ ਜਾਂਦੇ, ਇੱਕ ਵਾਰ ਜਾਵਾਂਗੇ, ਦੋ ਵਾਰ ਜਾਵਾਂਗੇ, ਹੁਣ ਵਾਰ-ਵਾਰ ਤਾਂ ਨਹੀਂ ਜਾਇਆ ਜਾਂਦਾ, ਦਿਹਾੜੀ ਵੀ ਨਹੀਂ ਛੱਡੀ ਜਾਂਦੀ ਗੀ। ਹੁਣ ਜਾਈਦਾ ਉੱਥੇ ਮੁੜ ਕੇ ਆਈਂ ਬਸ ਧੱਕੇ ਖਾਣੇ ਪੈਂਦੇ ਆ ਦਫ਼ਤਰਾਂ ਦੇ ਵਿੱਚ, ਕੋਈ ਨਹੀਂ ਸੁਣਵਾਈ ਹੁੰਦੀ, ਫਿਰ ਹਾਰ ਕੇ ਮੁੜ ਆਈਦਾ।
ਜੀ।
ਇਹੀ ਪਰੇਸ਼ਾਨੀਆਂ, ਹੋਰ ਤਾਂ ਬਸ ਠੀਕ ਆ।
ਜੀ। ਅੱਛਾ ਬਾਈ ਜੀ, ਇੱਕ ਨਾ ਇਹ ਵੀ ਹੈਗਾ ਕਿ ਪਿੰਡਾਂ ਦੇ ਵਿੱਚ ਨਰੇਗਾ ਦਾ ਕੰਮ ਚੱਲਦਾ ਹੈਗਾ ਹਨਾ, ਉਹਦੇ ਨਾਲ ਵੀ ਇਹ ਹੁੰਦਾ ਹੈਗਾ ਵੀ ਚਲੋ ਬੰਦਾ ਬਾਹਰੋਂ 500-500 ਰੁਪਈਆ ਦਿਹਾੜੀ ਬਣਾ ਲੈਂਦਾ ਹੈਗਾ ਤੇ ਬੀਬੀਆਂ ਦਾ ਇਹ ਹੁੰਦਾ ਸੌਖਾ ਹੋ ਜਾਂਦਾ ਹੈਗਾ, ਕੋਈ 300 ਰੁਪਈਆ ਨਰੇਗਾ ਦੇ ਕੰਮ ਦੇ ਵਿੱਚੋਂ ਦਿਹਾੜੀ ਬਣਦੀ ਹੈਗੀ। ਤੁਹਾਡੇ ਪਿੰਡ ਨਰੇਗਾ ਦਾ ਕੰਮ ਚੱਲਦਾ ਰਹਿੰਦਾ ਲਗਾਤਾਰ?
ਹਾਂਜੀ, ਚੱਲਦਾ ਜੀ ਨਰੇਗਾ ਦਾ ਕੰਮ, ਜਿਵੇਂ ਕਿ 90 ਦਿਨ ਦਾ ਇਹਨਾਂ ਨੇ ਦੱਸਿਆ ਚੱਲਦਾ ਵਾ, ਹੁਣ ਚੱਲੀ ਜਾਂਦਾ ਵਾ। ਜਾਣੀ ਕਿ ਉਹ ਸ਼ਿਫਟਾਂ ਦੇ ਨਾਲ ਕਰਾਉਂਦੇ ਆ ਕੰਮ, ਜਿਵੇਂ ਮੰਨ ਲਓ ਇੱਕ ਠੇਕੇਦਾਰ ਦਾ ਕੰਮ ਆ ਗਿਆ, ਉਹਦੇ ਹਫਤਾ ਲਵਾ ਲਿਆ, ਫਿਰ ਦੂਜੇ ਠੇਕੇਦਾਰ ਦਾ ਆ ਗਿਆ, ਉਹਦਾ ਹਫਤਾ ਲਵਾ ਲਿਆ। ਇਸ ਤਰ੍ਹਾਂ ਜਾਣੀ ਮਾੜਾ ਮੋਟਾ ਕਰਾਉਂਦੇ ਰਹਿੰਦੇ ਆ ਪੰਚਾਇਤ।
ਜੀ।
ਹਾਂਜੀ।
ਤੇ ਬਾਕੀ ਬਈ ਸਾਡੇ ਦੇ ਵਿੱਚੋਂ ਹੁਣ ਅਸੀਂ ਚਾਰ ਪੰਜ ਛੇ ਜਣੇ ਆ, ਛੇਆਂ ਦੇ ਵਿੱਚੋਂ ਸਾਡੇ ਦੋ ਬੰਦਿਆਂ ਦੇ ਕਾਰਡ ਬਣੇ ਆ, ਚਾਰਾਂ ਦੇ ਸਾਡੇ ਹੈ ਨਹੀਂਗੇ, ਕਾਰਡ ਹੀ ਹੈ ਨਹੀਂਗੇ।
Ration card?
Ration card ਹੈ ਨਹੀਂਗੇ ਜੀ, ਹੈ ਨਹੀਂਗੇ ਜੀ।
ਅੱਛਾ ਬਈ, ਕਿਹਾ ਨਹੀਂਗਾ ਤੁਸੀਂ ਪੰਚਾਇਤ ਦੇ ਨਾਲ ਨਹੀਂ ਗੱਲ ਕੀਤੀ, ਸਰਪੰਚ ਦੇ ਨਾਲ ਵੀ ਸਾਡੇ ਰਾਸ਼ਨ ਕਾਰਡ ਵਗੈਰਾ ਬਣੇ?
ਬਹੁਤ ਬਈ, ਅਸੀਂ ਤਾਂ ਪਹਿਲੀ ਗੱਲ ਤਾਂ ਜਿਹੜਾ ਬੰਦਾ ਅਨਪੜ੍ਹ ਆ, ਜਿਹੜਾ ਗਰੀਬ ਬੰਦਾ ਨਾ, ਉਹਦੀ ਤਾਂ ਮੇਰੇ ਨਾਲ ਕੋਈ ਹਿੰਮਤ ਹੀ ਹੈ ਨਹੀਂਗੀ ਬੰਦੇ ਦੀ ਯਾਰ, ਗਰੀਬ ਬੰਦੇ ਦੀ ਤਾਂ ਜਮਾਂ ਹੀ ਨਹੀਂ ਕੋਈ ਸੁਣਦਾ।
ਮੈਂ ਖੁਦ ਆਪ ਮੈਂਬਰ ਹਾਂ, ਮੌਜੂਦਾ ਮੈਂਬਰ ਹਾਂ ਇਸ ਵਾਰ, ਪਰ ਮੇਰੇ ਹਿਸਾਬ ਨਾਲ ਮੇਰੀ 35 37 ਸਾਲਾਂ ਦੀ ਉਮਰ ਹੋ ਗਈ ਵੀ ਅਸੀਂ ਕਿਹੜੇ ਬੰਦੇ ਦੇ ਨਹੀਂ ਹੱਥ ਮੂਹਰੇ ਅੱਡਿਆ ਵੀ ਸਾਡਾ ਕੋਈ ਕਾਰਡ ਬਣਾ ਦਿਓ। ਹਰੇਕ ਬੰਦਾ ਜਦੋਂ ਇੱਕ ਤਾਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਹੋਰ ਹੁੰਦਾ ਵਾ, ਜਦੋਂ ਵੋਟਾਂ ਪੈ ਜਾਂਦੀਆਂ ਉਦੋਂ ਬਾਅਦ ਫਿਰ ਬਈ ਕੋਈ ਨਹੀਂ ਪੁੱਛਦਾ ਸਾਨੂੰ। ਤੇ ਹੁਣ ਮੰਨ ਕੇ ਚੱਲੋ ਹੁਣ ਚਾਰ ਬੰਦੇ ਆ ਸਾਡੇ ਪਿੰਡ ਦੇ ਵਿੱਚ, ਜਾਣੀ ਜ਼ਿਮੀਂਦਾਰ ਜਿਹੜੇ ਵਧੀਆ ਸੌਖੇ ਆ, ਉਹਨਾਂ ਦੇ ਤਾਂ ਕਾਰਡ ਬਣੇ ਆ, ਜਿਨ੍ਹਾਂ ਨੂੰ ਸਾਨੂੰ ਲੋੜ ਆ ਤੇ ਸਾਡਾ ਕੋਈ ਕਾਰਡ ਨਹੀਂ ਆ। ਵੇਲਾ ਚਾਰ ਪੰਜ ਬੰਦੇ ਖੜੇ ਸਾਡੇ ਘਰੇ, ਇੱਕ ਦਾਣਾ ਵੀ ਨਹੀਂ ਕਿਤੇ ਖਾ ਕੇ ਵੇਖਿਆ ਸਰਕਾਰ ਦੇ ਘਰੋਂ।
ਜੀ।
ਹਾਂਜੀ।